ਕਿਸੇ ਦੇ ਪੁਲਿਸ ਦੇ ਲੱਗਦੀ ਆ ਤਾਂ ਵੀ ਸਾਡਾ ਹੈ, ਜੇ ਸਾਡੇ ਕਿਸਾਨ ਦੇ ਲੱਗਦੀ ਆ ਤਾਂ ਵੀ ਉਹਨਾਂ ਦਾ ਹੈ। ਕਿਉਂ ਇਹ ਭੇਡ ਦੇ ਵਿੱਚ ਜਿਹੜੀਆਂ ਸਰਕਾਰਾਂ ਪਵਾਉਂਦੀਆਂ ਨੇ, ਆਹ ਬਾਈਪਾਸ ਕੱਢਣ ਜਾ ਰਹੇ ਨੇ, ਇਹ ਪ੍ਰਸ਼ਾਸਨ ਨੂੰ ਜਾਂ ਮਾਲ ਮਹਿਕਮੇ ਨੂੰ ਇਹ ਵੀ ਪਤਾ ਹੈ, ਜੇ 50 ਸਾਲ ਦੀ ਜਾਂ 100 ਸਾਲ ਦੀ ਜ਼ਮੀਨ ਬਾਰੇ ਦਾ ਗਰਦੌਰੀਆਂ ਨੇ, ਇਹਦਾ ਮਾਲਕ ਕੌਣ ਹੋਊਗਾ? ਇਸ ਕਰਕੇ ਜੇ ਸਾਤੋਂ ਜ਼ਮੀਨ ਛੁੱਟਦੀ ਹੈ, ਇਸ ਪ੍ਰਸ਼ਾਸਨ ਨੂੰ ਜੇ ਭਲਾ ਅੱਜ ਇਹ ਨੌਕਰੀ ਤੇ ਕਿਵੇਂ ਮਿਹਨਤਾਂ ਕਰਕੇ ਲੱਗੇ ਨੇ, ਜੇ ਇਹਨਾਂ ਨੂੰ ਵਿਚਾਲੋਂ ਹਟਾ ਲੈਣ ਵੀ ਭਾਈ ਤੂੰ ਆਪਦੇ ਘਰ ਨੂੰ ਜਾ, ਅਸੀਂ ਨਵਾਂ ਬੰਦਾ ਰੱਖਾਂਗੇ, ਪਰ ਜਾਂ ਫਿਰ ਕਿੰਨਾ ਗੁੱਸਾ ਆਊਗਾ, ਤੁਸੀਂ ਆਪਦੇ ਹੱਥਾਂ ਫੇਰ ਕੇ ਦੇਖੋ। ਤੁਹਾਡੀ ਜ਼ਮੀਨ ਖਰੀਦੀ ਹੋਈ ਹੋਵੇ, ਤੁਹਾਡੇ ਬਾਪ ਦੀ ਜ਼ਮੀਨ ਹੋਵੇ, ਤੁਹਾਤੋਂ ਲੋਕ ਅੱਜ ਖੋਹ ਕੇ ਲੈ ਜਾਣ, ਤੁਹਾਨੂੰ ਕਿੰਨਾ ਗੁੱਸਾ ਆਊਗਾ। ਇਹ ਗੁੱਸਾ ਕਿਸਾਨ ਭਰਾਵੋ, ਇਹ ਸਮੇਂ ਨਾਲ ਜਿਹੜਾ 60-60 ਸਾਲ ਦੇ ਇਹ ਬੰਜਰ ਤੋੜੀਆਂ ਜ਼ਮੀਨਾਂ ਇਹ ਪੱਧਰ ਕਰੀਆਂ ਨੇ, ਤੁਹਾਨੂੰ ਇਹ ਸੋਚਣਾ ਚਾਹੀਦਾ ਹੈ। ਇਹ ਪ੍ਰਸ਼ਾਸਨ ਮੁੱਖ ਮੰਤਰੀ ਨਾਲ ਮੀਟਿੰਗਾਂ ਕਰ ਸਕਦਾ ਹੈ ਵੀ ਜਿਹਦੀ ਜ਼ਮੀਨ ਅੱਜ ਮੌਕੇ ਤੇ ਬਾਹਰ ਹੈ, 60 ਸਾਲ ਹੋ ਗਏ ਗਰਦੌਰੀਆਂ ਚੱਲਦੀਆਂ ਨੂੰ, ਬੰਜਰ ਤੋੜ ਕੇ ਜ਼ਮੀਨਾਂ ਬਾਹੀਆਂ ਬੀਜਣ ਲਾ ਲਈਆਂ ਨੇ, ਪਰ ਇਹ ਮੁਆਵਜ਼ਾ ਉਹਨਾਂ ਨੂੰ ਪੈਣਾ ਚਾਹੀਦਾ। ਇਹ ਹਾਲਾਤ ਕਿਉਂ ਬਣਾਇਆ? ਇਹ ਹਾਲਾਤ ਕਿਉਂ ਬਣਾਉਂਦੇ ਨੇ? ਕਿਉਂ ਗੂੰਗੀ ਬੋਲੀ ਸਰਕਾਰ, ਉਹ ਤੋਂ ਵੱਧ ਗੂੰਗਾ ਬੋਲਾ ਪ੍ਰਸ਼ਾਸਨ ਜਿਹੜਾ ਉਹਨਾਂ ਦੇ ਮਗਰ ਲੱਗਦਾ ਹੈ। ਦੇਖੋ ਕਿਸਾਨ ਭਰਾਵੋ, ਬਠੋਈ ਦੀ ਜ਼ਮੀਨ ਤੇ ਹਮਲਾ ਕੀਤਾ, ਬਠੋਈ ਦੀ ਜ਼ਮੀਨ ਤੇ ਹਮਲਾ ਕੀਤਾ। ਆ ਸਾਡਾ ਇੰਨਾ ਸਹਿਯੋਗ ਇਹ ਪ੍ਰਸ਼ਾਸਨ ਨੇ, ਪੁਲਿਸ ਨੇ ਦਿੱਤਾ। ਇੰਨਾ ਪੁਲਿਸ ਕਿਤੇ ਇੰਨਾ ਸਹਿਯੋਗ ਨਹੀਂ ਦੇ ਸਕਦੀ ਜਿੰਨੀ ਬਠੋਈ ਦੇ ਵਿੱਚ ਦਿੱਤਾ। ਪਰ ਮਾਲ ਮਹਿਕਮਾ ਐ ਨੀਤੀ ਤੇ ਉਤਰਿਆ ਹੋਇਆ ਵੀ ਇਹਨਾਂ ਨੂੰ ਕੁੱਟੋ, ਇਹਨਾਂ ਨੂੰ ਮਾਰੋ, ਗੋਲੀਆਂ ਚਲਾਓ। ਇੱਕੋ ਹੀ ਗੱਲ ਸੀ ਵੀ ਜੇ ਮਾਲ ਮਹਿਕਮਾ ਮੂਹਰੇ ਆ ਜੇ, ਅਸੀਂ ਜਿਹੜਾ ਮਰਜ਼ੀ ਕੁਝ ਹੋ ਜਾਊਗਾ। ਪੁਲਿਸ ਨੇ ਸਾਡੀ ਬਹੁਤ ਵੱਡੀ ਮਦਦ ਕੀਤੀ ਹੈ, ਅੱਜ ਵੀ ਕਰੂਗੀ। ਸਾਨੂੰ ਪੂਰੀ ਆਸ ਹੈ ਵੀ ਪੁਲਿਸ ਪ੍ਰਸ਼ਾਸਨ ਸਾਡੇ ਤੇ ਨਹੀਂ ਡੰਡਾ ਮਾਰੂਗਾ, ਜਾਂ ਸਾਡੇ ਜਵਾਕ ਜਾਂ ਉਹ ਸਾਡੇ ਧੀ ਪੁੱਤ ਜਾਂ ਅਸੀਂ ਉਹਨਾਂ ਦੇ ਚਾਚੇ ਤਾਏ ਲੱਗਦੇ ਆ, ਕੋਈ ਰਿਸ਼ਤੇਦਾਰੀ ਚੋਂ, ਕੋਈ ਮਿੱਤਰ ਦੋਸਤੀ ਦੇ ਵਿੱਚੋਂ। ਪਰ ਆ ਜਿਹੜਾ ਮਾਲ ਮਹਿਕਮਾ ਅੱਗੇ ਡਟਿਆ ਖੜਾ ਹੈ, ਇਹਨੂੰ ਅੱਗੇ ਕਰੋ, ਲੈਣ ਦੇ ਕਬਜ਼ਾ ਜਿਹੜਾ ਲੈਂਦਾ ਹੈ, ਫਿਰ ਅਸੀਂ ਦੇਖਾਂਗੇ ਜਿਹੜੀ ਝੱਟ ਆਉਂਦੀ ਹੈ ਸਾਡੇ ਤੇ ਜਾ ਕੇ ਪਰਚੇ ਕਰਦੇ ਹੋ, ਹੋ ਜਾਣਗੇ ਪਰਚੇ, ਕੋਈ ਡੌਲ ਨਹੀਂ। ਆਪਣੀਆਂ ਜ਼ਮੀਨਾਂ ਜਾਇਦਾਦਾਂ ਵਾਸਤੇ ਪਰਚੇ ਹੁੰਦੇ ਆਏ ਹੋਣਗੇ, ਜਾਂ ਉਹਦੀ ਧੀ ਭੈਣ ਪਿੱਛੇ ਪਰਚੇ ਹੁੰਦੇ ਆਏ ਹੋਣਗੇ, ਪਰ ਜੇ ਤੁਹਾਡੀ ਕੁਰਸੀ ਨੂੰ ਅੱਜ ਕੋਈ ਹੱਥ ਪਾ ਲੇ, ਕਹਿ ਦੇ ਥੱਲੋਂ ਡੇਗਤਾ, ਪਰਾਂ ਜਾ ਆਪਦੇ ਘਰ ਨੂੰ, ਕਿੰਨਾ ਦੁੱਖ ਆਊਗਾ ਕਿਸਾਨ ਭਰਾਵੋ। ਉਹ ਹਾਲਾਤ ਅੱਜ ਤੁਸੀਂ ਸਾਡੇ ਕਿਸਾਨਾਂ ਨਾਲ ਬਣਾ ਰਹੇ ਹੋ। ਕੱਲ ਨੂੰ ਆਉਣ ਵਾਲੇ ਹਿਸਾਬ ਨਾਲ ਕਿੰਨੇ ਘਾਲੇ ਦੇ ਵਿੱਚ ਉਲਝਣਗੇ, ਕਿੰਨੇ ਧਾਹਾਂ ਮਾਰਨਗੇ, ਉਹ ਅਸੀਸਾਂ ਦੇਣਗੇ। ਕੋਈ ਕਹੂ ਤੁਹਾਡੇ ਕੀੜੇ ਪੈ ਜਾਣ, ਕੋਈ ਤਾਂ ਕਹੂਗਾ ਤੁਹਾਡੇ ਸੁੰਡ ਪੈ ਜਾਣ, ਕੋਈ ਕਹੂਗਾ ਤੁਸੀਂ ਭਾਖੜਾ ਡਿੱਗ ਕੇ ਮਰ ਜਾਓਗੇ। ਕਿਸਾਨ ਭਰਾਵੋ, ਕਿਸੇ ਗਰੀਬ ਡੰਡਾ ਨਹੀਂ ਮਾਰ ਸਕਦਾ। ਗਰੀਬ ਦੀ ਹਾਅ ਜਿਹੜੀ ਉਹ ਪੰਜੇ ਉਂਗਲਾਂ ਵਿੱਚ ਦੀਆਂ ਨਿਕਲਣਗੀਆਂ, ਵਿੱਚ ਦੀਆਂ।
ਇਹ ਨਹੀਂ ਹੈ ਵੀ ਸੁੱਕਾ ਜਾਊਗਾ ਬੰਦਾ। ਇਹ ਹਾਲਾਤ ਕਿਸਾਨ ਭਰਾਵੋ ਨਾ ਬਣਾਓ, ਨਾ ਬਣਾਓ। ਤੁਸੀਂ ਜਾ ਕੇ ਮਾਲ ਮਹਿਕਮਾ ਜਾ ਕੇ ਭਗਵੰਤ ਮਾਨ ਸਰਕਾਰ ਨਾਲ ਜਾ ਕੇ ਮੀਟਿੰਗਾਂ ਕਰੋ ਵੀ ਜਿਹੜਾ ਮੁਆਵਜ਼ਾ ਹੈ ਉਹ ਇਹਨਾਂ ਦੇ ਖਾਤਿਆਂ ਦੇ ਵਿੱਚ ਪਾਇਆ ਜਾਵੇ। ਉਹ ਅਸੀਂ ਜ਼ਮੀਨ ਵੀ ਦੇਣ ਨੂੰ ਤਿਆਰ ਆ, ਪਰ ਜੇ ਮੁਆਵਜ਼ਾ ਇਸ ਕਿਸਾਨਾਂ ਨੂੰ ਮਿਲਦਾ ਹੈ, ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਂਦਾ ਹੈ, ਨਹੀਂ ਜ਼ਮੀਨ ਛੱਡਣੀ। ਬੰਦੇ ਇੱਕ ਮਾਰੋ, ਬੰਦੇ ਪੰਜ ਮਾਰੋ, ਬੰਦੇ ਜਿੰਨੇ ਤੁਹਾਡਾ ਜੀ ਕਰਦਾ ਹੈ ਮਾਰੋ, ਪਰਚੇ ਹੁੰਦੇ ਨੇ, ਪਰਚੇ ਕਰੋ। ਧੰਨਵਾਦ ਤੁਹਾਡਾ।